ਲੈ।
ਕੱਪੜੇ ਕਮਲ ਤੁਸੀਂ ਸਿਉਣੇ ਪਏ ਆ ਕਿ Rabaab ਸਿਉਂਦੀ ਪਈ ਆ?
ਇਹ ਸਿਉਂਦੀ ਪਈ ਆ ਹੁਣ ਤਾਂ, ਅੱਗੇ ਗੱਲੇ ਸਿਉਂਦੀ ਸੀ, ਹੁਣ ਇਹਨੇ ਕੱਟਣੇ ਕੱਟਣੇ ਵੀ ਸ਼ੁਰੂ ਕਰਤੇ।
Rabaab ਸੂਟ ਕੱਟਣ ਲੱਗਾ ਪੁੱਤ? ਲੈ Rabaab ਪੁੱਤ ਤਾਂ ਸਾਡਾ ਸੂਟ ਕੱਟਣ ਲੱਗਾ। ਕੱਟ ਲਓ, ਕੱਟ ਲਓ ਜੀ। ਮੰਮਾ ਨੂੰ ਕਹੋ ਫਿਰ ਹੋਰ ਕੰਮ ਕਰ ਲੈਣਗੇ, ਮੰਮਾ ਤਾਂ ਆਰਾਮ ਨਾਲ ਬੈਠੇ ਆ।
ਮੈਂ ਕੀ ਕਰਾਂ ਹੁਣ? ਕੀ ਕਰਾਂ? ਕੀ ਬੋਲ ਲੈ।
ਤੁਸੀਂ ਬੋਲ ਨਾ ਖੇਡੋ ਮੰਮਾ ਜੀ, ਤੁਸੀਂ ਬੋਲ ਨਾ ਖੇਡੋ।
ਅੱਛਾ ਮੈਂ ਖੇਡਾਂ ਇਹ ਕੱਪੜੇ ਕੱਟ।
ਹਾਂ Rabaab, ਤੁਸੀਂ ਸੂਟ ਕੱਟ ਦੋ, ਮੰਮਾ ਬੋਲ ਨਾਲ ਖੇਡ ਲੈਣਗੇ।
ਚੱਲ ਮੈਂ ਤੇਰੇ ਕੱਪੜੇ ਕੱਟ ਲੈਂਦੀ ਹਾਂ। ਹੁਣ ਵਿੱਚ ਨਾ ਆਈ ਚੰਗਾ, ਵਿੱਚ ਨਾ ਆਈ ਹੁਣ। ਦੇਖ ਕੀ ਕਮਲ ਨੀ।
ਬਈ ਸੂਟ ਹੀ ਜਦੋਂ ਜਦੋਂ ਸੂਟ ਹੀ ਪੁੱਤ ਨੇ ਕੱਟਣਾ ਵਾ।
ਚੱਲ ਮੈਨੂੰ ਕੰਮ ਕਰਨ ਦੇ, ਮੈਂ ਕੱਪੜੇ ਨਹੀਂ ਕੱਟਣੇ।
Rabaab ਸੂਟ ਕੱਟਣਾ ਵਾ।
ਮੈਂ ਹੁਣ ਕੱਪੜੇ ਕੱਟਦੀ ਹਾਂ।